ਲਓ ਜੀ, ਸਾਡਾ ਲਾਡੀ ਭਾਈ ਕੰਮ ਕਰਦਾ ਹੋਇਆ। ਜਾਲੀਆਂ ਜੁਲੀਆਂ ਦੇਖ ਲਓ, ਅੱਜ ਰਾਤ ਨੂੰ ਫਿੱਟ ਕਰਤੀਆਂ, ਸਾਰੀਆਂ ਬਣਾਤੀਆਂ ਕੰਮ ਕਰਦੇ ਹੋਏ। ਤੇ ਹੁਣ ਕਹਿੰਦੇ ਮਸ਼ੀਨ ਚੱਕ ਕੇ ਸਾਈਡ ਤੇ ਕਰਨੀ ਆ ਤੇ ਕਰਾਂਗੇ ਕੰਮ। ਲਓ ਜੀ, ਲਾਡੀ ਨੇ ਚਲਾ ਲਈ ਮਸ਼ੀਨ, ਹੁਣ ਲਾਡੀ ਉਹ ਉੱਪਰ ਵੱਜਿਆ। ਲਓ ਜੀ, ਹੁਣ ਲਾਡੀ ਕਰ ਰਿਹਾ ਕੰਮ। ਲਓ ਜੀ, ਪੂਰਾ ਘੈਂਟ ਮਿਸਤਰੀ ਆ, ਦੇਖੋ ਪੂਰੀ ਸਫਾਈ ਨਾਲ ਕੰਮ। ਹਾਂ, ਕਹਿੰਦਾ ਕੰਮ ਅੱਜ ਕਰਕੇ ਹਟਣਾ। ਹਾਂ, ਕਰਦੇ ਸਮਾਰ ਕੇ ਕਰਦੇ। ਲਓ ਜੀ, ਗੇਟ ਗਿਆ ਤਿਆਰ ਕਰਤਾ ਮੁੰਡੇ ਨੇ, ਆ ਵਧੀਆ ਕੰਮ ਕੀਤਾ ਮੁੰਡੇ ਨੇ। ਦੇਖੋ ਜਾਲੀਆਂ ਜੂਲੀਆਂ ਵਧੀਆ ਡਬਲ ਲਾਤੀਆਂ। ਲਓ ਜੀ, ਲਓ ਜੀ, ਕੰਮ ਹੋ ਗਿਆ ਓਕੇ। ਹੁਣ ਸਮਾਨ ਅੰਦਰ ਰੱਖ ਰਹੇ ਨੇ ਲਾਡੀ ਸਾਹਿਬ। ਉਹ ਮਿਸਤਰੀ ਸਾਹਿਬ, ਹੋ ਗਿਆ ਕੰਮ?
ਹੂੰ ਹੋਰ ਹੁਣ ਬਸ ਲੈ ਕੇ ਜਾਣਾ।
ਉਹ ਮਿਸਤਰੀ ਸਾਹਿਬ ਦਾ ਦੇਖੋ ਹੈਂਡਲ ਕਿੰਨਾ ਕੱਬਾ ਬਣਾਇਆ। ਹੈਂਡਲ ਲਾਉਣਾ ਜੀ ਗੇਟ ਤੇ ਖੋਲਣ ਨੂੰ, ਲੱਕੜ ਦੀ ਇਹ ਬਣਾਤਾ ਬੰਦੇ ਨੇ। ਉਹ ਨਹੀਂ ਲੱਗੀ ਜਾਂਦਾ ਓਏ, ਅੱਖਾਂ ਦਾ ਖੋਲਦਾ ਐ ਜੌਣੇ ਮੋੜ ਵਾਂਗੂ ਮੁੱਛਾਂ ਬਣਾ ਲਿਆ। ਲਓ ਜੀ, ਸਾਡੀ ਸਵਾਰੀ ਹੋ ਗਈ ਤਿਆਰ, ਹੁਣ ਲੱਦਾਂਗੇ ਜੋ ਸਮਾਨ।
ਆਓ ਦੇਖ,
ਲਓ ਜੀ, ਆ ਡਰਾਈਵਰ ਲਾਡੀ ਸਾਹਿਬ ਲੈ ਕੇ ਆ ਰਹੇ ਨੇ, ਧਰ ਲਿਆ ਸਮਾਨ ਪੱਲੇ ਪੁੱਲੇ, ਕਹਿੰਦਾ ਜੜ ਦੇਣੇ ਆ ਜਾ ਕੇ।
ਮਗਰ ਦੇਖੀ ਉਹ ਤੇਲ ਪਵਾਈ ਜਾਂਦਾ।
ਗੱਡੀ ਆਉਂਦੀ ਆ, ਗੱਡੀ ਆਉਂਦੀ ਆ, ਹੌਲੀ ਕਰ। ਲਓ ਮਿਸਤਰੀ ਸਾਹਿਬ ਸਮਾਨ ਚੱਕ ਲਿਆ।
ਰੱਖ ਦੋ ਸਾਰੇ, ਇਹਦਾ ਨਵੇਂ ਮੰਗਾ ਲਏ।
ਲਓ ਜੀ, ਹੱਥ ਵਿੱਚ ਥੋੜੀ ਹੁਣ ਠੋਕਣਗੇ ਗੇਟ ਤੇ। ਹੈਂ, ਕੀ ਰਹਿ ਗਿਆ ਸਮਾਨ? ਤੇ ਲਓ ਜੀ, ਮਿਸਤਰੀ ਸਾਹਿਬ ਨੇ ਕਰਤਾ।
ਤੇਜਾ
ਕਿਹੜੇ ਕਿਹੜੇ ਵੇਚ ਆਈ ਮਿਸਤਰੀ ਸਾਹਿਬ?
ਓਏ, ਪਹਿਲਾਂ ਨੂੰ ਐ ਪੁੱਛ ਐ ਕਿਹਾ ਸਾਰਿਆਂ ਨੂੰ, ਇਹਨੂੰ ਨਾਂ ਤੋਂ ਕੀ ਪਤਾ ਲੱਗੂ?
ਆ ਚੰਨੀ ਭੂਆ ਦਾ ਮੁੰਡਾ ਹੈ, ਜਿਹੜੇ ਭੂਆ ਦੇ ਰਾਤ ਨੂੰ ਦੰਦ ਗਾਇਬ ਹੋ ਜਾਂਦੇ ਨੇ। ਮੈਨੂੰ ਕਹਿੰਦੇ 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 ਸਵੇਰੇ ਦੰਦ ਆ ਜਾਂਦੇ ਨੇ, ਭੂਆ ਦੇ ਰਾਤ ਨੂੰ ਦੰਦ ਗਾਇਬ ਹੋ ਜਾਂਦੇ ਨੇ।
ਹੋਰਾਂ ਕਰ ਯਾਰ।
ਲਓ ਮਾਰੇ ਗੱਲ ਜੀ
ਆ ਲੈ,
ਮੈਂ ਲਾਡੀ ਮੈਨੂੰ ਲੰਘ ਜਾਂਦੇ ਵੀਰੇ।
ਮਿਸਤਰੀ ਸਾਹਿਬ।
ਉਹ ਨਗਾ ਯਾਰ, ਇਹ ਕਹਿੰਦਾ ਕੰਮ ਤਾਂ ਨਿਬੜੀ ਜਾਣਗੇ। ਚੱਲ ਚੱਲ, ਫੁੱਡੇ ਫੁੱਡੇ
ਇੰਨੇ ਕਿਉਂ ਨਹੀਂ ਲੰਘ ਜਾ, ਅੱਜ ਪਤਾ ਲੱਗੂ।
ਨਾ ਫੁੱਡੇ ਫੁੱਡੇ।
ਮਿਸਤਰੀਆਂ ਦੇ ਬੰਦੇ ਇੰਨਾ ਕੁ ਪਤਾ ਹੀ ਹੁੰਦਾ। ਸ਼ਰਮਾ, ਇਹ ਮੁੰਡਾ ਹੈਲਪਰ ਹੈ। ਹਾਂ ਬਈ ਸ਼ਰਮਾ ਜੀ,
ਹਾਂਜੀ ਹਾਂ।
ਢਿੱਡ ਜਿਹਾ ਅੰਦਰ ਕਰਕੇ ਖੜੋ,
ਹੈ ਇਹ ਬਈ ਗੋਲ ਢਿੱਡ ਬਣਾਉਣਾ ਪੈਂਦਾ ਇਹ।
ਢਿੱਡ ਜਿਹਾ ਅੰਦਰ ਕਰਕੇ ਖੜੋ। ਬਣਾਉਣਾ ਪੈਂਦਾ ਮਿਹਨਤ,
ਹਾਂ, ਮਿਹਨਤ ਲੱਗਦੀ ਇਹਦੇ।
ਜਨਮਾਂ ਦੀ ਮਿਹਨਤ ਹੈ।
ਖਾਂਦੇ ਪੀਂਦੇ ਘਰ ਦਾ ਨਿਸ਼ਾਨਾ ਹੈ ਇਹ।
ਖਾਂਦੇ ਪੀਂਦੇ ਘਰ ਦਾ ਨਿਸ਼ਾਨੀ ਹੈ ਇਹ।
ਹੈਂ,
ਹਾਂ,
ਇੱਥੇ ਮੈਂ ਤਿੰਨ ਇੰਚੀ ਪੇਜ ਰੱਖੇ ਸੀ ਦੋ।
ਆ ਲਓ ਜੀ।
ਇਹ ਨਹੀਂ, ਤਾਂ ਦੋ ਨੇ, ਦੂਜੇ ਨੇ ਤਿੰਨ ਇੰਚੀ ਨਾ ਮੋਟੇ ਜੀ।
ਸੈੱਟ ਕਰ ਦੋ।
ਮੋਟੇ ਜੇ ਮੋਟੇ ਜਿਹੇ ਇੱਥੇ ਨਹੀਂ ਮਿਸਤਰੀ ਆਇਆ ਯਾਰ, ਪੈਨ ਧਰ ਕੇ ਭੁੱਲ ਜਾਂਦਾ ਇਹ।
ਮਿਸਤਰੀ ਹੈ ਇਹ।
ਇਹ ਮਿਸਤਰੀ ਦੇਖ ਲਓ, ਪਹਿਲੇ ਕਿਤੇ ਲੱਗਦਾ, ਫਿਰ ਬਾਅਦ ਚ ਪੈਨ ਹੁੰਦੇ।
ਬਾਅਦ ਕੋ ਪੈਨ ਕਿੱਥੇ ਆ ਭਾਈ?
ਆਹ ਦੇਖ ਲਓ। ਹਾਂਜੀ ਮਿੱਤਰੋ, ਕਿਵੇਂ ਹੋ? ਅਸੀਂ ਪਹੁੰਚ ਗਏ ਲੁਧਿਆਣੇ ਦੇ ਬਾਜ਼ਾਰ 'ਚ।
ਅਸੀਂ ਪਹੁੰਚ
ਲੁਧਿਆਣੇ ਦੇ ਰੰਗ ਤਮਾਸ਼ੇ ਤੁਹਾਨੂੰ ਦਿਖਾਉਣਾ ਆਪਾਂ, ਠੀਕ ਆ?
ਲੁਧਿਆਣੇ ਮੇ।
ਆਪਣੀ ਵੀਡੀਓ ਨਾਲ ਬਣੇ ਰਹੋ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ ਹੌਲੀ ਹੌਲੀ ਅੱਗੇ, ਹਨਾ, ਕੀ ਬਣਦਾ, ਕੀ ਗੱਲਬਾਤ ਆ, ਕੀ ਆ ਬਾਜ਼ਾਰ ਦਾ ਮਾਹੌਲ ਆ, ਸਿਆਲ ਦੇ ਕੱਪੜੇ ਮਿਲਦੇ ਆ ਕਿ ਮਿਲਦੇ ਨਹੀਂ, ਕਰ ਰਾਂਗੇ ਗੱਲਾਂ ਬਾਤਾਂ।
ਹਾਂ ਹਾਂ,
ਲਓ ਜੀ, ਦੇਖੋ ਬਾਜ਼ਾਰ ਦੇ ਵਿੱਚ ਆਥਣ ਦਾ ਮਾਹੌਲ। ਲਓ ਲੈ ਲੈ, ਇਹ ਮਹੀਨਾ ਨੌ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਰੌਣਕ ਲੱਗੀ ਪੂਰੀ
ਕਿੰਨੇ ਮਹੀਨੇ ਦਾ ਡੇਟ ਵੀ ਦੱਸ ਦੇ। ਨੌ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਪੂਰਾ ਰਾਤ ਨੂੰ ਟਾਈਮ
ਪੂਰਾ। ਲੈ ਵੀ ਰਾਤ ਨੂੰ ਪੂਰਾ ਜਿਹੜਾ ਕਿ ਰੋਡ ਚੱਲਦਾ ਹੈ, ਦੁਕਾਨਾਂ ਪੂਰੀਆਂ ਖੁੱਲੀਆਂ, ਸਰਦੀ ਦਾ ਸਮਾਨ ਪੂਰਾ ਆ ਗਿਆ, ਬਲੇਜ਼ਰ, ਕੋਟ। ਲੈ ਆ ਬਾਈ ਇੱਕ ਕਹਿੰਦਾ, ਇੱਕ ਬਾਈ ਵਿਚਾਰਾ ਬੈਗ ਵੀ ਆ, ਇੱਕ ਨੇ ਰਾਹ ਚ ਆਟੋ ਮੋੜਦਾ ਮੂਰੇ। ਠੀਕ ਆ, ਇਹਦਾ ਗੇੜਾ ਦੇ ਜਾ ਰਹੇ ਆ ਅੱਗੇ ਅੱਗੇ। ਆ ਇੱਕ ਕੁਲਚੇ ਬਣਾਈ ਜਾਂਦਾ ਵਿਚਾਲੇ, ਦੇਖ
ਹੈ, ਗਰਮਾ ਗਰਮ
ਆ ਦੋ ਚਾਰ ਜਣੇ ਗੱਲਾਂ ਕਰੀ ਜਾਂਦੇ ਆ। ਮੈਨੂੰ ਸਮਝ ਨਹੀਂ ਆ ਰਹੀ ਯਾਰ, ਆਪਾਂ ਮਾਰਕੀਟ 'ਚ ਫਿਰਦੇ ਆ ਕਿ ਆਪਾਂ ਗੱਲਾਂ ਵਾਲੇ ਬੰਦਿਆਂ ਕੋਲੇ ਫਿਰਦੇ ਆ ਕਿ ਦਿੱਲੀ ਫਿਰਦੇ ਆ, ਲੁਧਿਆਣਾ ਹੈ?
ਮਾਰਕੀਟ ਹੈ
ਉਹ ਇਹ ਤਾਂ ਬੰਦਾ ਮੈਨੂੰ ਲੱਗਦਾ ਆਪਾਂ ਦਿੱਲੀ ਜਾ ਕੇ ਓਏ। ਲੈ
ਦਿੱਲੀ ਵਾਲੀ ਕਹਿੰਦੇ ਨਹੀਂ ਮਾਰਕੀਟ ਇਹਨੂੰ।
ਬੜੀ ਪੰਜਾਬ ਵੀ ਭੀੜੀ ਗਲੀ ਆ ਦਿੱਲੀ ਵਾਲੀ ਓਏ। ਨਹੀਂ ਮੇਰੀ
ਲਓ ਜੀ, ਸਾਡੇ ਨਾਲ ਸ਼ਰਮਾ ਸਾਹਿਬ ਹੈਗੇ ਨੇ, ਇਹ ਵੀਡੀਓ ਤੇ ਬਣੇ ਹੋਏ। ਇਹਨਾਂ ਨੇ ਦੁਕਾਨਾਂ ਦੇਖਣੀਆਂ।
ਦੱਸਾਂ, ਮੈਂ ਆ ਤਾਂ ਗਿਆ ਇੱਥੇ, ਪਰ ਲੈਣਾ ਕੁਝ ਨਹੀਂ।
ਹਾਂ,
ਮੈਂ ਆਇਆ ਇੱਥੇ, ਹਾਂ ਬਸ ਮੈਂ ਆਪਦੇ ਭਾਈ ਨੂੰ ਦਿਖਾ ਰਿਹਾ ਮਾਰਕੀਟ, ਕਿ ਉਹ ਛੋਟਾ ਭਾਈ ਆ, ਮਾਰਕੀਟ ਦਿਖਾਉਣੀ ਜ਼ਰੂਰੀ ਆ।
ਇਹ ਸਾਨੂੰ ਜ਼ਰੂਰ ਦਵਾਊ ਬਸ। ਹੂੰ ਹੂੰ
ਕੱਲ ਨੂੰ ਵਿਆਹ ਹੋ ਜਾਣਾ, ਹੋਰ ਇਹਨਾਂ ਬਾਲ ਬੱਚਿਆਂ ਵਾਸਤੇ ਕੱਪੜਾ ਜਿਹੜਾ ਲੈਣਾ, ਉਹਦੇ ਵਾਸਤੇ ਮਾਰਕੀਟ ਦਿਖਾਉਣੀ ਜ਼ਰੂਰੀ ਆ। ਦਿਖਾ ਦੇ ਮਾਰਕੀਟ ਪੂਰੀ ਕਰਾਂ।
ਨਾ ਕੱਪੜੇ ਕੱਪੜੇ। ਕਿੱਥੇ ਆ ਗਏ ਆਪਾਂ ਵੀਰੇ?
ਆਪਾਂ ਆ ਗਏ ਲੁਧਿਆਣੇ ਦੇ ਚੌੜੇ ਬਾਜ਼ਾਰ 'ਚ।
ਲੁਧਿਆਣਾ ਤਾਂ ਲੱਗਦਾ ਨਹੀਂ, ਦਿੱਲੀ ਲੱਗਦਾ।
ਓਏ ਨਹੀਂ ਓਏ ਸੱਚ, ਓਏ ਦਿੱਲੀ ਦਾ ਇਹ ਹੈਗਾ ਸਦਰ ਬਾਜ਼ਾਰ ਆ, ਠੀਕ ਆ।
ਦਿੱਲੀ ਹੈ। ਹਾਂ
ਤੇ ਬਾਕੀ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੋਲੋ ਕਰ ਲਿਓ।
ਹਾਂ ਹਾਂ
ਜਿਹਨੇ ਨਾ ਫੋਲੋ ਕਰਿਆ ਫਿਰ ਉਹਨੂੰ ਅਸੀਂ ਚਾਹ ਪਰੌਠਾ ਦੇਵਾਂਗੇ।
ਹਾਂ। ਲਓ ਜੀ, ਬਲੇਜ਼ਰ ਹੀ ਬਲੇਜ਼ਰ। ਐਤਕੀ ਵਿਆਹ ਸ਼ਾਦੀਆਂ ਦੇ ਲੈਣੇ ਜਿਹਨੇ ਬਲੇਜ਼ਰ ਇੱਥੇ ਲੈ ਲਓ। ਦੇਖੋ ਲਹਿੰਗੇ, ਵਿਆਹ ਦੇ ਲਹਿੰਗੇ ਲੈਣੇ ਜੀ ਇੱਥੋਂ ਲਵੋ।
ਲਓ ਜੀ ਲਹਿੰਗੇ ਆ ਗਏ। ਬਾਈ ਕਹਿੰਦਾ ਮਿਹਨਤ ਕਰਨੋਂ ਨਹੀਂ ਹਟਣਾ। ਬਾਈ ਕਹਿੰਦਾ ਚਾਹੇ ਸੱਟ ਵੱਜੀ ਹੋਈ ਆ ਪਰ ਮਿਹਨਤ ਕਰਨੀ ਆ।
ਹਾਂ ਲਓ ਜੀ, ਪਿੰਡ ਵਾਲੇ ਕਹਿੰਦੇ ਕਿੱਥੇ ਆ ਗਏ,
ਕਹਿੰਦੇ ਲੁਧਿਆਣੇ ਦੇ ਚੌੜੇ ਬਾਜ਼ਾਰ ਨਹੀਂ, ਦਿੱਲੀ ਦੇ ਚੌੜੇ ਬਾਜ਼ਾਰ ਚ ਆ ਗਏ।
ਜਿਹੜੇ ਪਿੰਡ ਨਹੀਂ ਟੱਪੇ ਉਹ ਵੀ ਕਹਿੰਦੇ ਇੱਥੇ ਆ ਗਏ।
ਹਾਂ ਜੇ ਕਿ ਹਟ ਜਾ, ਰੀਲ ਬਣਾਉਣਾ।
ਕਰਦੇ ਹੁੰਦੀਆਂ ਬੰਦਿਆਂ ਦੇ ਰੋਣ ਦੀਆਂ, ਹਾਏ ਮਰ ਗਏ, ਹਾਏ ਮਰ ਗਏ। ਬੜਾ ਫਿਰ ਵੇਖਿਆ ਮੈਂ ਭਰਾਵਾ ਮਾੜਾ। ਬਾਅਦ 'ਚ ਇਹਨਾਂ ਨੇ ਬੇਅੰਤਾ ਮਾਰਤਾ ਭੈਣ ਚੋਦ ਬਾਨਵੇਂ 'ਚ, ਪਚਾਨਵੇਂ ਤੱਕ ਫਿਰ ਉਹ ਮਾਹੌਲ ਖਰਾਬ ਹੋ ਗਿਆ।